ਕਿ ਇੱਕ ਤੋਂ ਇੱਕ ਵਧੀਆ ਗੱਡੀ ਇਹਨਾਂ ਕੋਲੇ ਲਾਈਨ ਵਾਰ ਗੱਡੀਆਂ ਖੜੀਆਂ ਹਨ। ਸਕਾਰਪੀਓ ਗੱਡੀ 2011 ਮਾਡਲ, ਇਹ ਸਿਰਫ 3,15,000 ਦੀ ਦੇ ਦੇਣਗੇ, ਜਿਸ ਦੀ ਕਿ ਕੀਮਤ ਬਾਜ਼ਾਰ ਦੇ ਵਿੱਚ 4 ਲੱਖ ਤੋਂ ਵੀ ਉੱਪਰ ਦੱਸੀ ਜਾ ਰਹੀ ਹੈ। ਗੱਡੀ ਬਿਲਕੁਲ ਸਾਫ਼ ਪਈ ਹੈ, ਬਿਲਕੁਲ ਹੀ ਵਾਜਬ ਰੇਟ ਹੈ। ਜੋ ਦੁਕਾਨਦਾਰ, ਜੋ ਵੀਰ ਲੈਣਾ ਚਾਹੁੰਦੇ ਹਨ, ਇਹਨਾਂ ਕੋਲੇ ਆ ਕੇ ਲੈ ਸਕਦੇ ਹਨ। 16 ਮਾਡਲ ਗੱਡੀ ਹੈ, ਬਹੁਤ ਹੀ ਘੱਟ ਰੇਟਾਂ ਤੇ ਇਹਨਾਂ ਕੋਲ ਦੇ ਦਿੱਤੀ ਜਾਵੇਗੀ। ਵੀਰ ਜੀ, ਜਿਵੇਂ ਨੰਬਰ ਇਹ ਹਰਿਆਣੇ ਦਾ ਲਿਖਿਆ ਹੈਗਾ ਵੀ ਇਹ ਨੰਬਰ ਹਰਿਆਣਾ ਹੈ, ਇਸ ਦਾ?
ਐਨਓਸੀ ਨਾਲ ਦੇ ਦਾਂਗੇ ਜੀ, ਐਨਓਸੀ ਨਾਲ। ਜੇ ਨੰਬਰ ਲਗਵਾ ਕੇ ਦੇਣਾ ਹੈ ਤਾਂ ਫਿਰ 35,000 ਰੁਪਇਆ ਅਲੱਗ ਹੋ ਜਾਏਗਾ। ਨੰਬਰ ਲਵਾ ਕੇ ਦੇ ਦਾਂਗੇ। 580 ਪਲੱਸ 35 ਜੋੜ ਲਓ, 6,15,000 ਰੁਪਏ ਦੇ।
ਜੇ ਆਪਾਂ ਐਨਓਸੀ ਲੈ ਲਈਏ, ਉਹਦੇ ਨਾਲ ਕੋਈ ਦਿੱਕਤ ਨਹੀਂ?
ਹਾਂ, ਐਨਓਸੀ ਲੈ ਲਓ। ਜੇ ਹਰਿਆਣੇ 'ਚ ਟ੍ਰਾਂਸਫਰ ਕਰਾਣੀ ਹੈ, ਫਿਰ ਉੱਥੇ ਜਲਦੀ ਸਸਤੀ ਹੋ ਜਾਏਗੀ, 5-4 ਹਜ਼ਾਰ 'ਚ ਹੀ ਹੋ ਜਾਏਗੀ। ਇੱਕ ਹੈ ਸੈਂਟਰੋ ਹੈ, 2006 ਮਾਡਲ ਹੈ ਤੇ 27 ਤੱਕ ਪਾਸ ਹੈ। ਇਹ ਵੀ ਆਲਮੋਸਟ ਓਰੀਜਨਲ ਹੀ ਹੈ, ਮਾਡਲ ਜ਼ਰੂਰ ਇਹਦਾ ਪੁਰਾਣਾ ਹੈ, ਪਰ ਗੱਡੀ ਜੇ ਤੁਸੀਂ ਮਕੈਨੀਕਲੀ ਦੇਖੋ, ਬੋਡੀ ਲਾਈਨ ਤੋਂ ਦੇਖੋ, ਜਮਾ ਸਾਫ਼ ਕਾਰ ਹੈ। ਇਹ ਤੁਹਾਨੂੰ ਅਸੀਂ ਦੇ ਦੇਵਾਂਗੇ 90,000 ਰੁਪਏ ਦੀ।
ਟੋਟਲੀ ਫੁੱਲ ਬੀਮਾ ਹੈ ਜੀ ਗੱਡੀ ਦਾ, bumper to bumper full insurance ਹੈ। ਬਿਲਕੁਲ ਨਵੀਂ ਗੱਡੀ, ਕੋਈ ਕੰਮ ਖਰਚਾ ਨਹੀਂ, ਬਿਲਕੁਲ ਓਰੀਜਨਲ ਵਾਂਗੂ ਗੱਡੀ ਹੈ ਜੀ। ਇਹ ਆਪ ਲਵਾਈ ਹੋਈ ਹੈ, ਸੀਐਨਜੀ ਪੈਟਰੋਲ, ਬਿਲਕੁਲ ਨਵੀਂ ਸੈਂਟਰੋ ਜੀ, ਇਸ ਰੇਟ 'ਚ ਕੋਈ ਨਹੀਂ ਦੇ ਸਕਦਾ।
ਯਾਰ ਦੀ ਗੱਲ ਕੀਤੀ ਜਾਵੇ, ਉੱਥੋਂ ਕਿੰਨੇ ਦੀ ਮਿਲ ਸਕਦੀ ਆਪਾਂ ਨੂੰ?
ਘੱਟੋ ਘੱਟ 1.25 ਲੱਖ ਰੁਪਏ ਦੀ ਮਿਲੂਗੀ ਜੀ ਤੁਹਾਨੂੰ ਇਹ ਗੱਡੀ। ਹਾਂ, ਕਿਉਂਕਿ ਇਸ ਬ੍ਰਾਂਡ ਨਿਊ ਹੁਣੀ ਟਾਇਰ ਪਏ ਨੇ, ਤੁਸੀਂ ਨਹੀਂ। 14 ਮਾਡਲ ਸਵਿਫਟ VDI ਹੈ ਜੀ, ਇਹ ਬਹੁਤ ਨਵੀਂ, ਮਤਲਬ ਅਲਾਏ ਟਾਇਰ ਲੱਗੇ ਹੋਏ, ਫਸਟ ਓਨਰ, ਦੋਨੇ ਚਾਬੀਆਂ, ਇੰਸ਼ੋਰੈਂਸ ਅਵੇਲੇਬਲ ਇਹਦਾ, ਸੀਟ ਕਵਰ ਪਏ ਹੋਏ, ਮਤਲਬ ਕੋਈ ਕੰਮ ਖਰਚਾ ਨਹੀਂ ਜੀ ਇਸ ਤੇ ਵੀ। ਟੋਟਲੀ ਬਿਲਕੁਲ ਆਲਮੋਸਟ ਨਵੀਂ ਗੱਡੀ ਹੈ। ਉਹਨਾਂ ਦਾ ਲੋਨ ਕਰਾ ਕੇ ਦੇ ਦੇਣੇ ਅਸੀਂ, ਲੋਨ ਫੈਸਿਲਿਟੀ ਵੀ ਅਵੇਲੇਬਲ ਕਰ ਦੇਣੇ।
ਅੱਛਾ, ਜੇ ਕਿਸੇ ਨੇ ਗੱਡੀ ਲੈਣੀ ਹੋਵੇ ਤਾਂ ਤੁਸੀਂ ਲੋਨ ਵੀ ਕਰਵਾ ਸੈਕਿੰਡ ਹੈਂਡ ਗੱਡੀ ਲੋਨ ਹੋ ਜਾਂਦਾ?
ਲੋਨ ਵੀ ਕਰਵਾ ਦਿੰਦੇ। ਸੈਕਿੰਡ ਹੈਂਡ ਦੀ ਗੱਡੀ ਤੇ ਲੋਨ ਹੋ ਜਾਂਦਾ ਜੀ। ਹਾਂਜੀ, ਇਹ ਪੈਟਰੋਲ ਪਲੱਸ ਸੀਐਨਜੀ ਹੈ ਜੀ, ਇਹ ਵੀ ਬਿਲਕੁਲ ਨਵੀਂ ਗੱਡੀ ਹੈ ਜੀ ਇਹ ਵੀ।
ਹਾਂਜੀ, ਕੀ ਕਹਿਣਾ ਚਾਹੋਗੇ ਗੱਡੀ ਬਾਰੇ?
ਗੱਡੀ ਤਾਂ ਬਿਲਕੁਲ ਨਵੀਂ ਜੀ, ਬਿਲਕੁਲ ਸੀਐਨਜੀ ਲੱਗੀ ਹੋਈ ਹੈ, ਪੈਟਰੋਲ ਗੱਡੀ ਹੈ ਇਹ, ਬਿਲਕੁਲ ਨਵਾਂ ਚਲਾਵਾ ਇਹਦਾ, ਅਸੈਸਰੀ ਵਗੈਰਾ ਸਾਰਾ ਕੁਝ ਲੱਗਿਆ ਹੋਇਆ ਜੀ। ਤੁਸੀਂ ਨਿਗਾਹ ਮਾਰ ਸਕਦੇ ਹੋ ਅੰਦਰ, ਬਿਲਕੁਲ ਬਿਲਕੁਲ ਬ੍ਰਾਂਡ ਨਿਊ ਗੱਡੀ, ਕੋਈ ਕੰਮ ਖਰਚਾ ਨਹੀਂ, ਇੰਟੀਰੀਅਰ ਦੀ ਸਾਫ਼ ਨਵੀਂ ਗੱਡੀ ਹੈ ਜੀ ਇਹ।
ਖੜੀਆਂ ਹਨ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸਾਫ਼ ਗੱਡੀ ਹੈ ਕਿ ਬਿਲਕੁਲ ਹੀ ਵੀਆਈਪੀ ਗੱਡੀ ਹੈ। ਸੀਟ ਕਵਰ ਸਾਰਾ ਕੁਝ ਬਹੁਤ ਹੀ ਵਧੀਆ ਪਿਆ, ਗੱਡੀ ਪੂਰੀ ਸਾਫ਼ ਹੈ। ਦੇਖ ਸਕਦੇ ਹੋ, ਏਜੰਸੀ ਵਿੱਚੋਂ ਨਵੀਂ ਕਢਾਈ ਗਈ ਹੁੰਦੀ ਹੈ। ਵੀਰੇ, ਕੀ ਨਾਮ ਹੈ ਗੱਡੀ ਦਾ ਤੇ ਕਿੰਨੇ ਕੁ ਦੀ ਹੈ ਗੱਡੀ?
ਇਹ 22 ਮਾਡਲ ਸਵਿਫਟ ਡਿਜ਼ਾਇਰ ਗੱਡੀ ਹੈ ਜੀ, ਫਸਟ ਓਨਰ ਹੈ, ਸਿਰਫ 40,000 ਚੱਲੀ ਹੈ ਜੀ, ਸਿਰਫ ਔਰ ਸਿਰਫ। ਫੁੱਲ ਇੰਸ਼ੋਰੈਂਸ ਹੈ ਜੀ। ਟਾਇਰ ਉਸ ਤੋਂ ਬਾਅਦ ਨਵੇਂ ਵੀ ਪੈ ਗਏ, ਯੋਕੋਹਾਮਾ ਦੇ ਚਾਰੇ ਟਾਇਰ ਨਵੇਂ ਨੇ, ਆਲ ਓਰੀਜਨਲ ਹੈ ਗੱਡੀ ਜੀ। Petrol plus CNG company fitted ਹੈ ਜੀ। ਇਹ ਨਵੀਂ 10 ਲੱਖ ਪਲੱਸ ਦੀ ਖੜਦੀ ਹੈ, ਆਪਾਂ ਇਹਨੂੰ 1.25 ਲੱਖ, 7 ਲੱਖ ਰੁਪਏ ਦੀ ਦੇ ਦਾਂਗੇ ਜੀ।
ਅਸੀਂ ਕਦੇ ਵੀ ਐਕਸੀਡੈਂਟਲ ਗੱਡੀ ਤਾਂ ਕਦੇ ਚੱਕਣੀ ਨਹੀਂ ਹੈਗੀ, ਸਾਫ ਸੁਥਰਾ ਕੰਮ ਕਰਦੇ ਨੇ। ਅੱਜ ਵੀ ਮੈਂ ਇਹਨਾਂ ਕੋਲ ਸੈਂਟਰੋ ਦੇਖਣ ਆਇਆ ਸੀਗਾ, ਸੀਐਨਜੀ ਪਲੱਸ ਪੈਟਰੋਲ ਸੈਂਟਰੋ 2006 ਮਾਡਲ ਖੜੀ ਹੈ।
ਹਾਂ, ਕਾਫੀ ਸਸਤੀ ਗੱਡੀ ਹੈ।
ਹਾਂਜੀ ਹਾਂ, 90,000 ਰੁਪਇਆ ਦੱਸਿਆ ਇਹਨਾਂ ਨੇ ਮੈਨੂੰ, ਤੇ ਮੈਂ ਬਾਜ਼ਾਰ ਦੇ ਵਿੱਚ ਵੀ ਪਹਿਲਾਂ ਪਤਾ ਕਰਕੇ ਆਇਆ, 6 ਮਾਡਲ ਗੱਡੀ ਮੈਨੂੰ ਘੱਟੋ ਘੱਟ ਲੱਖ ਸਵਾ ਲੱਖ ਦੇ ਬਾਜ਼ਾਰ ਦੇ ਵਿੱਚ ਰੇਟ ਦੱਸੇ ਗਏ ਨੇ। ਸਾਫ਼ ਹੈ ਬੰਦਿਆਂ ਦੀ ਗੁਰੂ ਨਾਨਕ ਕਾਰ ਬਾਜ਼ਾਰ।
ਉਹ ਮੂਡ ਬਣਾਇਆ ਲੈਣ ਦਾ?
ਹਾਂਜੀ ਹਾਂ, ਮੂਡ ਬਣਾਇਆ, ਮੂਡ ਲੈ ਕੇ ਹੀ ਜਾਵਾਂਗੇ ਜੀ, ਇੰਨੀ ਸਸਤੀ ਗੱਡੀ ਮਿਲਦੀ ਨਹੀਂ ਜੀ।
ਹਾਂਜੀ, ਆਪਣਾ ਐਡਰੈਸ ਹੈਗਾ ਜੀ ਕਿਸ਼ਨਪੁਰਾ ਰੋਡ, ਨੀਅਰ ਚਿੰਤਪੁਰਨੀ ਮੰਦਿਰ, ਸੰਗਰੂਰ ਜੀ। ਇਹ ਆਪਣੇ ਮੋਬਾਈਲ ਨੰਬਰ ਬੋਰਡ ਬਾਈ ਸ਼ੋਅ ਕਰ ਦੇਣਗੇ ਦੋਨੇ ਮੋਬਾਈਲ ਨੰਬਰ। ਮੋਬਾਈਲ ਨੰਬਰ ਤੁਸੀਂ ਨੋਟ ਵੀ ਕਰ ਸਕਦੇ ਹੋ, 97801 02297। ਇਹ ਮੇਰਾ ਨੰਬਰ ਹੈ, ਇੱਕ ਬ੍ਰਦਰ ਦਾ ਨੰਬਰ ਤੇ ਮੇਰਾ ਨੰਬਰ ਤੇ ਐਡਰੈਸ ਤੁਹਾਡੇ ਸਾਹਮਣੇ ਉਰੇ ਬਿਲਡਿੰਗ ਸ਼ੋਅ ਕਰ ਰਹੀ ਹੈ ਜੀ।
ਬਿਲਕੁਲ ਐਡਰੈਸ ਬਿਲਕੁਲ ਚਿੰਤਪੂਰਨੀ।
ਅੱਜ ਗੱਲਬਾਤ ਕਰਾਂਗੇ ਕਾਰਾਂ ਦੀ। ਤੁਹਾਨੂੰ ਦੱਸ ਦਈਏ ਕਿ ਬਾਹਰਲੇ ਸ਼ਹਿਰਾਂ ਦੇ ਵਿੱਚੋਂ ਕਾਰਾਂ ਲਿਆ ਲਿਆ ਕੇ ਇੱਥੇ ਸਸਤੀਆਂ ਵੇਚੀਆਂ ਜਾਂਦੀਆਂ ਹਨ। ਅਸੀਂ ਆਏ ਹਾਂ ਗੁਰੂ ਨਾਨਕ ਕਾਰ ਬਾਜ਼ਾਰ ਦੇ, ਜੋ ਕਿ ਕਾਫੀ ਲੰਬੇ ਸਮੇਂ ਤੋਂ ਇੱਥੇ ਆਪਣਾ ਕਾਰ ਬਾਜ਼ਾਰ ਦਾ ਕੰਮ ਕਰ ਰਿਹਾ ਹੈ ਅਤੇ ਲੋਕਾਂ ਦਾ ਵੀ ਇਹਨਾਂ ਦੇ ਬੜਾ ਭਰੋਸਾ ਬਣਿਆ ਹੋਇਆ ਹੈ, ਕਿਉਂਕਿ ਜੋ ਰੇਟ ਹਨ ਇਹਨਾਂ ਦੇ ਬੜੇ ਹੀ ਵਾਜਿਬ ਹੁੰਦੇ ਹਨ ਅਤੇ ਨਵੀਆਂ ਤੋਂ ਨਵੀਆਂ ਗੱਡੀਆਂ ਲੈ ਕੇ ਇਹ ਸੇਲ ਕਰਦੇ ਹਨ। ਤੁਹਾਨੂੰ ਤਸਵੀਰਾਂ ਵਿੱਚ ਗੱਡੀਆਂ ਦੀ ਤਸਵੀਰਾਂ ਦਿਖਾਵਾਂਗੇ, ਤੁਸੀਂ ਦੇਖ ਸਕਦੇ ਹੋ ਕਿ ਇੱਕ ਤੋਂ ਇੱਕ ਵਧੀਆ ਗੱਡੀ ਇਹਨਾਂ ਕੋਲੇ ਲਾਈਨਵਾਰ ਗੱਡੀਆਂ ਖੜੀਆਂ ਹਨ, ਜੋ ਕਿ ਬਿਲਕੁਲ ਹੀ ਸਾਫ਼ ਹਨ ਅਤੇ ਵਾਜਿਬ ਰੇਟਾਂ ਤੇ ਇਹ ਵੇਚਦੇ ਹਨ। ਜਿਸ ਤਰ੍ਹਾਂ ਕਿ ਸਕੋਡਾ ਗੱਡੀ ਹੈ, ਬਾਈ ਜੀ ਨੂੰ ਪੁੱਛਾਂਗੇ ਕਿ ਇਸ ਦੀ ਕੀ ਕੀਮਤ ਹੈ। ਕੀ ਨਾਮ ਹੈ ਸਰ ਆਪਣਾ ਜੀ?
ਮੇਰਾ ਨਾਮ ਜਗਦੀਸ਼ ਹੈ ਜੀ।
ਜਗਦੀਸ਼ ਜੀ, ਕੀ ਕਹਿਣਾ ਚਾਹੋਗੇ ਕਿ ਕਾਫੀ ਲੰਬੇ ਸਮੇਂ ਤੋਂ ਕੰਮ ਕਰ ਰਹੇ ਹੋਵੋਗੇ ਕਾਰ ਬਾਜ਼ਾਰ ਦਾ, ਕਿੰਨਾ ਕੁ ਰਿਸਪੌਂਸ ਮਿਲ ਰਿਹਾ ਤੇ ਗੱਡੀਆਂ ਬਾਰੇ ਕੀ ਦੱਸਣਾ ਚਾਹੋਗੇ?
ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਜੀ। ਇਹ ਸਕੋਡਾ ਹੈ ਜੀ, ਆਟੋ ਗੇਅਰ ਹੈ, ਟੌਪ ਮਾਡਲ ਹੈ ਜੀ। ਇਹ ਬਹੁਤ ਸੁੰਦਰ ਕਾਰ ਹੈ ਜੀ, ਸਡਾਨ ਗੱਡੀ ਹੈ, ਲਗਜ਼ਰੀ ਕਾਰ ਹੈ ਜੀ। ਹਾਂਜੀ ਹਾਂ। ਤੇ ਉਧਰ ਸਾਡੇ ਕੋਲ ਸਕਾਰਪੀਓ ਖੜੀ ਹੈ ਜੀ, 2011 ਮਾਡਲ, 2011 ਮਾਡਲ ਹੈ ਜੀ ਸਕਾਰਪੀਓ, ਸਾਰੀ ਓਰੀਜਨਲ ਹੈ ਜੀ। ਨੰਬਰ ਲੋਕਲ ਨੇ ਜੀ ਪੰਜਾਬ ਦੇ।
ਅੱਛਾ ਜੀ, ਇਹ ਨੰਬਰ ਜੋ ਗੱਡੀ ਹੈ ਲੋਕਲ ਹੈ?
ਹਾਂਜੀ ਹਾਂ।
ਬਿਲਕੁਲ ਸਾਫ਼ ਗੱਡੀ ਹੈਗੀ ਇਹ?
ਹਾਂਜੀ ਹਾਂ, ਸਾਰੀ ਓਰੀਜਨਲ ਕਾਰ ਹੈ ਜੀ, ਲੋਕਲ ਨੰਬਰ ਹੈ ਜੀ ਪੰਜਾਬ ਦਾ ਤੇ ਬਹੁਤ ਸੁੰਦਰ ਕਾਰਾਂ ਨੇ ਜੀ, ਵਧੀਆ।
ਜਿਵੇਂ ਇਸ ਤਰ੍ਹਾਂ ਹੋ ਜਾਂਦਾ ਹੈਗਾ ਕਿ ਇੱਕ ਵਾਰ ਡੀਲਰ ਗੱਡੀ ਵੇਚ ਦਿੰਦਾ ਹੈਗਾ ਜਾਂ ਕੋਈ ਵੀ ਸਕੂਟਰੀ, ਮੋਟਰਸਾਈਕਲ ਗੱਡੀ ਵੇਚਦਾ ਹੈਗਾ, ਤਾਂ ਉਹ ਦੱਸ ਦਿੰਦਾ ਹੈ ਕਿ ਗੱਡੀ ਬਿਲਕੁਲ ਸਾਫ਼ ਹੈ, ਕੋਈ ਕੰਮ ਨਹੀਂ ਹੋਣ ਵਾਲਾ। ਬਾਅਦ ਚ ਪਤਾ ਲੱਗਦਾ ਕਿ ਗੱਡੀ ਦਾ ਕੋਈ ਮਗਰੈਲ ਚੋ ਰਿਹਾ ਹੈ, ਕੋਈ ਤੇਲ ਚੋ ਰਿਹਾ ਹੈ, ਕੋਈ ਕੰਮ ਕਰਾਉਣ ਵਾਲਾ ਹੈ। ਕੀ ਤੁਹਾਡੇ ਵੱਲੋਂ ਕੰਮ ਕਰਵਾ ਕੇ ਦਿੱਤਾ ਜਾਂਦਾ ਸਾਰਾ ਇਹ?
ਅਸੀਂ ਤਾਂ ਜੀ ਬਹੁਤ ਸੋਹਣੀ ਕਾਰ ਵੇਚਦੇ ਹਾਂ ਜੀ, ਕੋਈ ਇਹੀ ਸਾਡੇ ਕੋਲੇ ਕੋਈ ਕੰਪਲੇਂਟ ਨਹੀਂ ਆਈ ਸਾਡੇ ਬਾਰੇ, ਕੋਈ ਸਾਡੀ ਗੱਡੀ ਬਾਰੇ, ਮਤਲਬ ਕਿ ਬਹੁਤ ਸੁੰਦਰ ਕਾਰਾਂ ਵੇਚਦੇ ਹਾਂ, ਲੋਕਲ ਨੰਬਰ ਕਾਰਾਂ ਵੇਚਦੇ ਹਾਂ, ਨਵੀਆਂ ਕਾਰਾਂ ਹੁੰਦੀਆਂ ਨੇ ਸਾਡੇ ਕੋਲੇ। ਜੇ ਕਿਸੇ ਨੂੰ ਵੇਚਣੀ ਹੈ ਤਾਂ ਅਸੀਂ ਕਹਿ ਕੇ ਦਿੰਦੇ ਹਾਂ ਵੀ ਭਾਈ ਇਹਦਾ ਆਹ ਪੀਸ ਪੇਂਟ ਹੈ ਜੀ।
ਤਕਰੀਬਨ ਆਲਮੋਸਟ ਓਰੀਜਨਲ ਹੀ ਗੱਡੀਆਂ ਹੁੰਦੀਆਂ ਨੇ ਸਾਡੇ ਕੋਲੇ। ਅਸੀਂ ਨਾ ਤਾਂ ਪੇਂਟ ਸ਼ੇਂਟ ਜ਼ਿਆਦਾ ਲਈਏ, ਕੀ ਕਹਿਣਾ ਇੱਕ ਅੱਧਾ ਪੀਸ ਪੇਂਟ ਸ਼ੇਂਟ ਨਿਕਲਿਆ ਹੋਵੇ ਤਾਂ। ਕਹਿਣ ਦਾ ਮਤਲਬ ਜਿਵੇਂ ਹੁਣ ਆਹ 11 ਮਾਡਲ ਹੈ, ਇਹ ਪੰਜਾਬ ਨੰਬਰ ਦੀ ਹੈ। ਜੇ ਤੁਸੀਂ ਕਿਤੋਂ ਹੋਰ ਦੁਕਾਨ ਤੋਂ ਲਓਗੇ, ਕਿਤੋਂ ਲਓਗੇ, ਤੁਹਾਨੂੰ ਇਹ 4 ਲੱਖ ਰੁਪਏ ਦੀ ਮਿਲੂਗੀ। ਅਸੀਂ ਇਹ ਤੁਹਾਨੂੰ 3,15,000 ਰੁਪਏ ਦੀ ਦੇ ਦਾਂਗੇ, ਆਲ ਓਰੀਜਨਲ ਕਾਰ।
ਇਹ 11 ਮਾਡਲ ਹੈ, ਜਿਵੇਂ ਹੁਣ ਉਹ ਬਰੀਜ਼ਾ ਹੈ। ਹਾਂ, ਇਹ ਬਰੀਜ਼ਾ ਹੈ, 2016 ਮਾਡਲ ਹੈ।
ਤੁਸੀਂ ਦੇਖ ਸਕਦੇ ਹੋ ਕਿ ਸਕਾਰਪੀਓ ਗੱਡੀ 2011 ਮਾਡਲ, ਇਹ ਸਿਰਫ 3,15,000 ਦੀ ਦੇ ਦੇਣਗੇ, ਜਿਸ ਦੀ ਕਿ ਕੀਮਤ ਬਾਜ਼ਾਰ ਦੇ ਵਿੱਚ 4 ਲੱਖ ਤੋਂ ਵੀ ਉੱਪਰ ਦੱਸੀ ਜਾ ਰਹੀ ਹੈ। ਗੱਡੀ ਬਿਲਕੁਲ ਸਾਫ਼ ਪਈ ਹੈ, ਬਿਲਕੁਲ ਹੀ ਵਾਜਬ ਰੇਟ ਹੈ। ਜੋ ਦੁਕਾਨਦਾਰ, ਜੋ ਵੀਰ ਲੈਣਾ ਚਾਹੁੰਦੇ ਹਨ, ਇਹਨਾਂ ਕੋਲੇ ਆ ਕੇ ਲੈ ਸਕਦੇ ਹਨ। ਹਾਂਜੀ, ਦੂਜੀ ਗੱਡੀ ਬਾਰੇ ਦੱਸੋ ਸਰ।
ਇਹ ਬਰੀਜ਼ਾ 2016 ਮਾਡਲ ਹੈ, ਇਹ ਵੀ ਆਲਮੋਸਟ ਓਰੀਜਨਲ ਹੈ ਤੇ 70,000 ਓਰੀਜਨਲ ਚੱਲੀ ਹੋਈ ਆ, ਠੀਕ ਹੈ, ਸੈਕਿੰਡ ਓਨਰ ਹੈ ਤੇ ਇਹ ਗੱਡੀ ਅਸੀਂ ਦੇ ਦਾਂਗੇ ਤੁਹਾਨੂੰ 5,80,000 ਰੁਪਏ ਦੀ।
ਕਿੰਨਾ ਮਾਡਲ ਹੈ ਇਹ?
ਇਹ 2016। ਜੇ ਤੁਸੀਂ ਕਿਤੇ ਹੋਰ ਦੁਕਾਨ ਤੋਂ ਲਓਗੇ, ਤੁਹਾਨੂੰ 6.5 ਤੋਂ ਘੱਟ ਕਿਸੇ ਨੇ ਨਹੀਂ ਦੇਣੀ, 16 ਮਾਡਲ।
16 ਮਾਡਲ ਗੱਡੀ ਹੈ, ਬਹੁਤ ਬਹੁਤ ਹੀ ਘੱਟ ਰੇਟਾਂ ਤੇ ਇਹਨਾਂ ਵੱਲੋਂ ਦੇ ਦਿੱਤੀ ਜਾਵੇਗੀ। ਵੀਰ ਜੀ, ਜਿਵੇਂ ਨੰਬਰ ਇਹ ਹਰਿਆਣੇ ਦਾ ਲਿਖਿਆ ਹੈਗਾ ਵੀ ਇਹ ਨੰਬਰ ਹਰਿਆਣਾ ਇਸ ਦਾ।
ਐਨਓਸੀ ਨਾਲ ਦੇ ਦਾਂਗੇ ਜੀ, ਐਨਓਸੀ ਨਾਲ। ਜੇ ਨੰਬਰ ਲਗਵਾ ਕੇ ਦੇਣਾ ਹੈ ਤਾਂ ਫਿਰ 35,000 ਰੁਪਏ ਅਲੱਗ ਹੋ ਜਾਏਗਾ, ਨੰਬਰ ਲਵਾ ਕੇ ਦੇ ਦਾਂਗੇ। 580 ਪਲੱਸ 35 ਜੋੜ ਲਓ, 6,15,000 ਰੁਪਏ ਦੇ ਦਾਂਗੇ।
ਜੇ ਆਪਾਂ ਐਨਓਸੀ ਲੈ ਲਈਏ, ਉਹਦੇ ਨਾਲ ਕੋਈ ਦਿੱਕਤ ਨਹੀਂ?
ਹਾਂ, ਐਨਓਸੀ ਲੈ ਲਓ। ਜੇ ਹਰਿਆਣੇ 'ਚ ਟ੍ਰਾਂਸਫਰ ਕਰਾਣੀ ਹੈ, ਫਿਰ ਉੱਥੇ ਜਲਦੀ ਸਸਤੀ ਹੋ ਜਾਏਗੀ, 5-4 ਹਜ਼ਾਰ 'ਚ ਹੀ ਹੋ ਜਾਏਗੀ। ਹਾਂ, ਜੇ ਹਰਿਆਣੇ 'ਚ ਟ੍ਰਾਂਸਫਰ ਕਰਾਣੀ ਹੈ, ਉੱਥੇ ਵੀ ਹੋ ਜਾਏਗੀ।
ਤੇ ਜੇ ਇੱਥੇ ਕਰਾਈਏ?
ਇੱਥੇ ਕਰਾਈਏ ਤਾਂ ਤੁਹਾਨੂੰ ਐਨਓਸੀ ਦੇ ਦੇਵਾਂਗੇ ਪੰਜਾਬ ਦੀ। ਤੁਸੀਂ ਨੰਬਰ ਲਗਵਾਉਣਾ, ਤੁਸੀਂ ਲਗਵਾ ਲਓ, ਨਹੀਂ ਅਸੀਂ ਲਗਵਾ ਕੇ ਦੇ ਦਾਂਗੇ 35,000 ਰੁਪਏ 'ਚ।
35 ਦੇ ਨੰਬਰ ਲੱਗ ਜਾਂਦਾ।
ਹਾਂਜੀ।
ਠੀਕ ਹੈ, ਠੀਕ ਹੈ। ਹੋਰ ਵੀ ਵੀਰੇ ਗੱਡੀਆਂ ਬਾਰੇ ਦੱਸੋ, ਕਿਉਂਕਿ ਗੱਡੀਆਂ ਤੁਹਾਡੇ ਕੋਲ ਹੋਰ ਵੀ ਕਾਫੀ ਸਾਰੀਆਂ ਜੋ ਇੱਥੇ ਖੜੀਆਂ ਨੇ।
ਇੱਕ ਹੈ ਸੈਂਟਰੋ ਹੈ, 2006 ਮਾਡਲ ਹੈ ਤੇ 27 ਤੱਕ ਪਾਸ ਹੈ। ਇਹ ਵੀ ਆਲਮੋਸਟ ਓਰੀਜਨਲ ਹੀ ਹੈ, ਮਾਡਲ ਜ਼ਰੂਰ ਇਹਦਾ ਪੁਰਾਣਾ ਹੈ, ਪਰ ਗੱਡੀ ਜੇ ਤੁਸੀਂ ਹਾਂ, ਮਕੈਨੀਕਲੀ ਦੇਖੋ, ਬੋਡੀ ਲਾਈਨ ਤੋਂ ਦੇਖੋ, ਜਮਾ ਸਾਫ਼ ਕਾਰ ਹੈ।
ਗੱਡੀ ਦੇਖਣ ਨੂੰ ਸਾਫ਼ ਲੱਗ ਰਹੀ ਹੈ।
ਇਹ ਤੁਹਾਨੂੰ ਅਸੀਂ ਦੇ ਦੇਵਾਂਗੇ 90,000 ਰੁਪਏ ਦੀ।
ਕਿੰਨਾ ਮਾਡਲ ਹੈ?
2006, 2006, ਪਾਸਿੰਗ ਹੋਈ ਹੋਈ ਹੈ 2027 ਤੱਕ।
27 ਤੱਕ ਪਾਸਿੰਗ ਹੈ, ਨਵੇਂ ਟਾਇਰ ਨੇ ਜੀ ਇਹਦੇ, ਬਿਲਕੁਲ ਨਵੇਂ ਸੀਟ ਕਵਰ, ਸੀਐਨਜੀ ਇਸ 'ਚ ਅਵੇਲੇਬਲ ਹੈ।
ਅੱਛਾ।
ਟੋਟਲੀ ਫੁੱਲ ਬੀਮਾ ਹੈ ਜੀ ਗੱਡੀ ਦਾ, bumper to bumper full insurance ਹੈ। ਬਿਲਕੁਲ ਨਵੀਂ ਗੱਡੀ, ਕੋਈ ਕੰਮ ਖਰਚਾ ਨਹੀਂ, ਬਿਲਕੁਲ ਓਰੀਜਨਲ ਵਾਂਗੂ ਗੱਡੀ ਹੈ ਜੀ ਇਹ। ਟਾਇਰ ਵੀ ਨਵੇਂ ਹੋ ਗਏ, ਇੰਸ਼ੋਰੈਂਸ ਵੀ ਫੁੱਲ ਹੋ ਗਿਆ। ਪੁਰਾਣੇ ਮਾਡਲ ਦਾ ਕੋਈ ਇੰਸ਼ੋਰੈਂਸ ਨਹੀਂ ਕਰਾਂਦਾ ਜੀ। ਨਵੀਂ ਸੀਐਨਜੀ ਇਸ 'ਚ ਅਵੇਲੇਬਲ ਹੈ, ਫਰੰਟ ਹੁਣੀ ਅਵੇਲੇਬਲ ਹੈ, ਨਵੀਂ ਲਵਾਈ ਹੋਈ ਬਿਲਕੁਲ ਹੀ।
ਤੁਸੀਂ ਆਪ ਲਵਾਈ ਹੈ?
ਹਾਂਜੀ, ਅਸੀਂ ਆਪ ਲਵਾਈ ਹੋਈ ਹੈ, ਸੀਐਨਜੀ ਪੈਟਰੋਲ, ਬਿਲਕੁਲ ਨਵੀਂ ਸੈਂਟਰੋ ਜੀ। ਇਸ ਰੇਟ 'ਚ ਕੋਈ ਨਹੀਂ ਦੇ ਸਕਦਾ ਤੁਹਾਨੂੰ, ਬਿਲਕੁਲ ਸਾਫ਼ ਗੱਡੀ ਜੀ।
ਤੇ ਜੇ ਪੁੱਤਰ ਬਾਜ਼ਾਰ ਦੀ ਗੱਲ ਕੀਤੀ ਜਾਵੇ, ਉੱਥੋਂ ਕਿੰਨੇ ਦੀ ਮਿਲ ਸਕਦੀ ਆਪਾਂ ਨੂੰ?
ਘੱਟੋ ਘੱਟ 1.25 ਲੱਖ ਰੁਪਏ ਦੀ ਮਿਲੂਗੀ ਜੀ ਤੁਹਾਨੂੰ ਇਹ ਗੱਡੀ। ਹਾਂ, ਕਿਉਂਕਿ ਇਸ 'ਚ ਬ੍ਰਾਂਡ ਨਿਊ ਹੁਣੀ ਟਾਇਰ ਪਏ ਨੇ, ਤੁਸੀਂ ਨਿਗਾਹ ਮਾਰੋ, ਬਿਲਕੁਲ ਅੰਦਰੋਂ ਸੀਟ ਕਵਰ ਤੇ ਨਿਗਾਹ ਮਾਰੋ। ਮਤਲਬ ਕੰਮ ਅਸੈਸਰੀ ਅਸੀਂ ਆਪ ਹੀ ਅਵੇਲੇਬਲ ਕਰਕੇ ਸਰਟੀਫਾਈਡ, ਅਸੀਂ ਆਪ ਪਹਿਲਾਂ ਦੇਖਦੇ ਹਾਂ ਗੱਡੀ ਨੂੰ ਕਿ ਸਹੀ ਹੈ ਬਿਲਕੁਲ, ਕੋਈ ਪ੍ਰੋਬਲਮ ਨਹੀਂ, ਉਸ ਤੋਂ ਬਾਅਦ ਸੇਲ ਤੇ ਲਾਉਂਦੇ ਹਾਂ। ਪਹਿਲੇ ਅਸੀਂ ਆਪ ਸਰਟੀਫਾਈਡ ਕਰਦੇ ਹਾਂ, ਕੋਈ ਵੀ ਸਾਡੇ ਲਵੇ ਕਾਰ ਆਉਂਦੀ ਹੈ ਕਿ ਉਸ 'ਚ ਕੋਈ ਕੰਮ ਖਰਚਾ ਤਾਂ ਅਸੀਂ ਆਪ ਕਰਾ ਕੇ ਫਿਰ ਅੱਗੇ ਸੇਲ ਕਰਦੇ ਹਾਂ ਉਹਨਾਂ ਨੂੰ।
ਤੇ ਤੁਸੀਂ ਫਿਰ ਵੀਰੇ ਖਰੀਦਦੇ ਹੋ ਜਾਂ ਕੋਈ ਬੰਦਾ ਵੇਚਣ ਵਾਸਤੇ ਵੀ ਖੜਾ ਜਾਂਦਾ ਜਾਂ ਇਸ ਤਰ੍ਹਾਂ ਵੀ ਕਰ ਲੈਂਦੇ ਹੋ?
ਜੇ ਕੋਈ ਆਪਣਾ ਖਾਸ ਕੋਈ ਮਿੱਤਰ, ਕੋਈ ਕਸਟਮਰ ਆ ਜਾਏ ਕਿ ਹਾਂਜੀ ਅਸੀਂ ਤਾਂ ਹੁਣ ਐਟ ਏ ਟਾਈਮ ਜਿਵੇਂ ਸੇਲ ਕਰਨੀ ਹੈ, ਫਿਰ ਸਾਨੂੰ ਤਾਂ ਲੈਣੀ ਪੈ ਜਾਂਦੀ ਹੈ ਕਈ ਵਾਰ। ਜੇ ਕੋਈ ਆ ਜਾਂਦਾ ਆਪਣੀ ਕਮਿਸ਼ਨ ਬੇਸ 'ਤੇ ਅਸੀਂ ਸੇਲ ਪਰਚੇਸ ਵੀ ਕਰ ਦਿੰਦੇ ਹਾਂ।
ਸਰਵਿਸ ਕਰਦੇ।
ਹਾਂਜੀ।
90,000 ਦੀ ਗੱਡੀ ਕਿਤੋਂ ਨਹੀਂ ਮਿਲਣੀ, ਪੈਟਰੋਲ ਤੇ ਹੈ, ਸੀਐਨਜੀ ਨਾਲ ਹੈ।
ਸੀਟ ਕਵਰ ਸਾਰਾ ਕੁਝ ਗੱਡੀ ਦਾ ਬਿਲਕੁਲ ਹੀ ਜੋ ਹੈ ਬਾਖੂਬ ਕੰਮ ਹੋਇਆ ਹੋਇਆ ਹੈ। ਇਹ ਹੋਰ ਵੀ ਗੱਡੀਆਂ ਦੋ ਰਹਿ ਗਈਆਂ, ਇਹਨਾਂ ਬਾਰੇ ਵੀ ਜਾਣਕਾਰੀ ਲਵਾਂਗੇ। ਵੀਰ ਜੀ, ਇਸ ਗੱਡੀ ਬਾਰੇ ਕਹਿਣਾ ਚਾਹੋਗੇ?
ਇਹ 14 ਮਾਡਲ ਸਵਿਫਟ VDI ਹੈ ਜੀ। ਹਾਂਜੀ, ਇਸ ਟਾਈਮ ਵੈਸੇ ਇਹ ਸੋਲਡ ਹੋਈ ਹੋਈ ਹੈ, ਪਰ ਇਹ ਗੱਡੀ ਬਹੁਤ ਨਵੀਂ, ਮਤਲਬ ਅਲਾਏ ਟਾਇਰ ਲੱਗੇ ਹੋਏ, ਫਸਟ ਓਨਰ, ਦੋਨੇ ਚਾਬੀਆਂ, ਇੰਸ਼ੋਰੈਂਸ ਅਵੇਲੇਬਲ ਇਹਦਾ, ਸੀਟ ਕਵਰ ਪਏ ਹੋਏ, ਮਤਲਬ ਕੋਈ ਕੰਮ ਖਰਚਾ ਨਹੀਂ ਜੀ ਇਸ ਤੇ ਵੀ। ਟੋਟਲੀ ਬਿਲਕੁਲ ਆਲਮੋਸਟ ਨਵੀਂ ਗੱਡੀ ਹੈ ਜੀ। ਹਾਂਜੀ, ਬਿਲਕੁਲ ਨਵੀਂ ਗੱਡੀ, ਬਿਲਕੁਲ ਕੋਈ ਕੰਮ ਖਰਚਾ ਨਹੀਂ। ਨੰਬਰ ਲਵਾ ਕੇ ਅਗਲੇ ਨਾਲ ਡੀਲ ਹੋਈ ਹੋਈ ਹੈ, ਗੱਡੀ ਸੋਲਡ ਹੋਈ ਹੋਈ ਹੈ, ਅੱਜ ਡਿਲੀਵਰ ਹੋ ਜੂਗੀ ਜੀ। ਉਹਨਾਂ ਦਾ ਲੋਨ ਕਰਾ ਕੇ ਦੇ ਦੇਣੇ ਅਸੀਂ, ਲੋਨ ਫੈਸਿਲਿਟੀ ਵੀ ਅਵੇਲੇਬਲ ਕਰਦੇ ਨੇ ਜੀ।
ਅੱਛਾ, ਜੇ ਕਿਸੇ ਨੇ ਗੱਡੀ ਲੈਣੀ ਹੋਵੇ ਤਾਂ ਤੁਸੀਂ ਲੋਨ ਵੀ ਕਰਵਾ ਦਿੰਦੇ ਹੋ?
ਲੋਨ ਵੀ ਕਰਵਾ ਦਿੰਦੇ।
ਸੈਕਿੰਡ ਹੈਂਡ ਗੱਡੀ ਤੇ ਲੋਨ ਹੋ ਜਾਂਦਾ?
ਸੈਕਿੰਡ ਹੈਂਡ ਤੇ ਗੱਡੀ ਤੇ ਲੋਨ ਹੋ ਜਾਂਦਾ ਜੀ। ਹਾਂਜੀ ਹਾਂਜੀ।
ਤੇ ਬਾਕੀ ਰਹਿ ਗਈ ਗੱਡੀ ਦੀ ਗੱਲ, ਇੱਕ ਹੋਰ ਗੱਡੀ ਤੁਹਾਨੂੰ ਦਿਖਾਵਾਂਗੇ। ਇਹ ਵੀ ਬਿਲਕੁਲ ਸਾਫ਼ ਜੋ ਹੈ ਸਥਿਤੀ ਵਿੱਚ ਨਜ਼ਰ ਆ ਰਹੀ ਹੈ, ਅੰਦਰੋਂ ਵੀ ਗੱਡੀ ਬਿਲਕੁਲ ਸਾਫ਼ ਪਈ ਹੈ। ਇਸ ਗੱਡੀ ਬਾਰੇ ਕੀ ਕਹਿਣਾ ਚਾਹੋਗੇ?
ਇਹ ਪੈਟਰੋਲ ਪਲੱਸ CNG ਹੈ ਜੀ, ਇਹ ਵੀ ਬਿਲਕੁਲ ਨਵੀਂ ਗੱਡੀ ਹੈ ਜੀ ਇਹ ਵੀ।
ਹਾਂਜੀ, ਕੀ ਕਹਿਣਾ ਚਾਹੋਗੇ ਗੱਡੀ ਬਾਰੇ?
ਗੱਡੀ ਤਾਂ ਬਿਲਕੁਲ ਨਵੀਂ ਜੀ, ਬਿਲਕੁਲ CNG ਲੱਗੀ ਹੋਈ ਹੈ, ਪੈਟਰੋਲ ਗੱਡੀ ਹੈ ਇਹ, ਬਿਲਕੁਲ ਨਵਾਂ ਚਲਾਵਾ ਇਹਦਾ, ਅਸੈਸਰੀ ਵਗੈਰਾ ਸਾਰਾ ਕੁਝ ਲੱਗਿਆ ਹੋਇਆ ਜੀ। ਤੁਸੀਂ ਨਿਗਾਹ ਮਾਰ ਸਕਦੇ ਹੋ ਅੰਦਰ, ਬਿਲਕੁਲ ਬਿਲਕੁਲ ਬ੍ਰਾਂਡ ਨਿਊ ਗੱਡੀ, ਕੋਈ ਕੰਮ ਖਰਚਾ ਨਹੀਂ, ਇੰਟੀਰੀਅਰ ਦੀ ਸਾਫ਼ ਨਵੀਂ ਗੱਡੀ ਹੈ ਜੀ ਇਹ।
ਇੱਕ ਗੱਡੀ ਤੁਹਾਡੇ ਕੋਲੇ ਸਾਈਡ ਤੇ ਉੱਥੇ ਵੀ ਖੜੀ ਹੈ, ਉਹ ਵੀ ਸਾਡੇ ਦਰਸ਼ਕਾਂ ਨੂੰ ਦਿਖਾਓ, ਕਿਉਂਕਿ ਗੱਡੀਆਂ ਤੁਹਾਡੀਆਂ ਜੋ ਤੁਸੀਂ ਦੱਸ ਰਹੇ ਹੋ ਕਿ ਬਿਲਕੁਲ ਸਸਤੇ ਰੇਟਾਂ ਤੇ ਵੇਚ ਰਹੇ ਹੋਗੇ, ਤਾਂ ਕਿ ਸਾਡੇ ਗਾਹਕ ਨੇ ਜੋ ਕਿਤੇ ਵਾਂਝੇ ਨਾ ਰਹਿ ਜਾਣ ਉਸ ਗੱਡੀ ਤੋਂ, ਜੋ ਹੋ ਸਕਦਾ ਵੀ ਉਹਨਾਂ ਨੇ ਕੋਈ ਅਜਿਹੀ ਗੱਡੀ ਲੈਣੀ ਹੋਵੇ ਜੋ ਤੁਹਾਡੇ ਕੋਲੇ ਖੜੀ ਹੈ। ਦਰਸ਼ਕੋ, ਤੁਹਾਨੂੰ ਦੱਸ ਦਈਏ ਕਿ ਬਹੁਤ ਹੀ ਸਸਤੀਆਂ ਗੱਡੀਆਂ ਇਹਨਾਂ ਕੋਲੇ ਇੱਥੇ ਜੋ ਹੈ ਖੜੀਆਂ ਹਨ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸਾਫ਼ ਗੱਡੀ ਹੈ। ਅੰਦਰੋਂ ਵੀ ਕੈਮਰਾਮੈਨ ਨੂੰ ਕਹਾਂਗੇ ਮਾੜਾ ਜਿਹਾ ਕਿ ਸ਼ੀਸ਼ਿਆਂ ਵੀ ਦਿਖਾਇਆ ਜਾਵੇ ਕਿ ਗੱਡੀ ਅੰਦਰੋਂ ਵੀ ਕਾਫੀ ਸਾਫ਼ ਹੈ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਬਿਲਕੁਲ ਹੀ VIP ਗੱਡੀ ਹੈ। ਸੀਟ ਕਵਰ ਸਾਰਾ ਕੁਝ ਬਹੁਤ ਹੀ ਵਧੀਆ ਪਿਆ, ਗੱਡੀ ਪੂਰੀ ਸਾਫ਼ ਹੈ। ਦੇਖ ਸਕਦੇ ਹੋ ਸਟੀਅਰਿੰਗ ਵਗੈਰਾ ਵੀ ਸਾਰਾ ਕੁਝ ਬਹੁਤ ਵਧੀਆ ਪਿਆ। ਗੱਡੀ ਦਾ ਬੋਨਟ ਹੈ ਜੋ ਬਿਲਕੁਲ ਸਾਫ਼ ਪਿਆ ਹੈ। ਕੁੱਲ ਮਿਲਾ ਕੇ ਗੱਡੀ ਜੋ ਹੈ ਬਿਲਕੁਲ ਇਸ ਤਰ੍ਹਾਂ ਲੱਗ ਰਹੀ ਹੈ ਜਿਵੇਂ ਏਜੰਸੀ ਵਿੱਚੋਂ ਨਵੀਂ ਕਢਾਈ ਗਈ ਹੁੰਦੀ ਹੈ। ਵੀਰੇ, ਕੀ ਨਾਮ ਹੈ ਗੱਡੀ ਦਾ ਤੇ ਕਿੰਨੇ ਕੁ ਦੀ ਹੈ ਗੱਡੀ?
ਇਹ 22 ਮਾਡਲ ਸਵਿਫਟ ਡਿਜ਼ਾਇਰ ਗੱਡੀ ਹੈ ਜੀ, ਫਸਟ ਓਨਰ ਹੈ, ਸਿਰਫ 40,000 ਚੱਲੀ ਹੈ ਜੀ, ਸਿਰਫ ਔਰ ਸਿਰਫ। ਫੁੱਲ ਇੰਸ਼ੋਰੈਂਸ ਹੈ ਜੀ। ਟਾਇਰ ਉਸ ਤੋਂ ਬਾਅਦ ਨਵੇਂ ਵੀ ਪੈ ਗਏ, ਯੋਕੋਹਾਮਾ ਦੇ ਚਾਰੇ ਟਾਇਰ ਨਵੇਂ ਨੇ, ਆਲ ਓਰੀਜਨਲ ਹੈ ਗੱਡੀ ਜੀ। ਪੈਟਰੋਲ ਪਲੱਸ CNG company fitted ਹੈ ਜੀ। ਇਹ ਨਵੀਂ 10 ਲੱਖ ਪਲੱਸ ਦੀ ਖੜਦੀ ਹੈ, ਆਪਾਂ ਇਹਨੂੰ 7.25 ਲੱਖ ਰੁਪਏ ਦੀ ਦੇ ਦਾਂਗੇ ਜੀ। 3 ਲੱਖ ਰੁਪਏ ਦਾ ਮਤਲਬ ਕਸਟਮਰ ਦਾ ਫਾਇਦਾ ਹੁੰਦਾ, ਸਿਰਫ 40,000 ਚੱਲੀ ਦਾ। ਉਸ ਤੋਂ ਬਾਅਦ ਟਾਇਰ ਵੀ ਨਵੇਂ ਪੈ ਗਏ, ਇਸ 'ਚ ਕੋਈ ਕੰਮ ਖਰਚਾ ਨਹੀਂ, ਸਿਰਫ ਤੇਲ ਪਵਾਓ ਤੇ ਗੱਡੀ ਚਲਾਓ। ਬਿਲਕੁਲ ਨਵੀਂ ਗੱਡੀ, ਲੋਨ ਫੈਸਿਲਿਟੀ ਅਵੇਲੇਬਲ ਹੈ ਜੀ ਆਪਣੇ ਲਵੇ, ਕੋਈ ਕਿਸੇ ਵੀ ਤਰ੍ਹਾਂ ਦੀ ਕਮੀ ਨਹੀਂ। ਅਸੀਂ ਆਪ ਸਰਟੀਫਾਈਡ ਕਰਕੇ ਫਿਰ ਖੜਾਉਂਦੇ ਹਾਂ ਜੀ ਗੱਡੀ ਨੂੰ।
ਸਰ, ਸਾਡੇ ਦਰਸ਼ਕ ਜੋ ਕਿ ਲੈਣਾ ਚਾਹੁੰਦੇ ਹੋਣੇ, ਉਹਨਾਂ ਨੂੰ ਆਪਣਾ ਫੋਨ, ਮੈਨੂੰ ਲੱਗਦਾ ਲੈਣ ਵੀ ਆਏ ਨੇ ਗੱਡੀ। ਦਰਸ਼ਕ ਆਪਣੇ ਜੋ ਗਾਹਕ ਨੇ ਖੜੇ ਨੇ। ਕਾਹਤੋਂ ਸਰ ਗੱਡੀ ਦੇਖਣ ਆਏ ਤੁਸੀਂ, ਗੱਡੀ ਦੇਖਣ ਆਏ ਹੋਗੇ, ਪਹਿਲਾਂ ਵੀ ਕਦੇ ਇਹਨਾਂ ਤੋਂ ਕੋਈ ਗੱਡੀ ਲਈ ਹੈ?
ਮੈਂ ਵੀਰ ਜੀ ਗੁਰੂ ਨਾਨਕ ਕਾਰ ਬਾਜ਼ਾਰ ਵਾਲੇ ਨੂੰ, ਸ਼ਿਵ ਨੂੰ, ਕਮਲ ਨੂੰ ਪਿਛਲੇ 10-12 ਸਾਲ ਤੋਂ ਜਾਣਦਾ। ਪਿਛਲੇ 10-12 ਸਾਲ ਤੋਂ ਇਹ ਕਾਰਾਂ ਦਾ ਬਿਜ਼ਨਸ ਕਰ ਰਹੇ ਨੇ। ਦੋ ਤਿੰਨ ਗੱਡੀਆਂ ਮੈਂ ਪਹਿਲਾਂ ਵੀ ਇਹਨਾਂ ਤੋਂ ਕਿਸੇ ਨੂੰ ਦਵਾਈਆਂ ਨੇ ਤੇ ਅੱਜ ਤੱਕ ਮੈਨੂੰ ਕਦੇ ਵੀ ਕੋਈ 1 ਰੁਪਏ ਦੀ ਸ਼ਿਕਾਇਤ ਜਾਂ ਕੋਈ ਗੱਡੀ ਦੇ ਵਿੱਚ ਕੋਈ ਪ੍ਰੋਬਲਮ ਆਵੇ, ਇਦਾਂ ਦੀ ਕੋਈ ਸ਼ਿਕਾਇਤ ਨਹੀਂ ਆਈ ਹੈਗੀ। ਮਤਲਬ ਇਹਨਾਂ ਨੇ, ਕਮਲਵੀਰ ਤੇ ਸ਼ਿਵਮ ਨੇ ਮੈਨੂੰ ਪਹਿਲਾਂ ਹੀ ਦੱਸਿਆ ਵੀ ਕਹਿੰਦੇ ਕਿ ਅਸੀਂ ਕਦੇ ਵੀ ਐਕਸੀਡੈਂਟਲ ਗੱਡੀ ਤਾਂ ਕਦੇ ਚੱਕਣੀ ਨਹੀਂ ਹੈਗੀ, ਸਾਫ਼ ਸੁਥਰਾ ਕੰਮ ਕਰਦੇ ਨੇ। ਅੱਜ ਵੀ ਮੈਂ ਇਹਨਾਂ ਕੋਲ ਸੈਂਟਰੋ ਦੇਖਣ ਆਇਆ ਸੀਗਾ, CNG plus petrol Santro 2006 model ਖੜੀ ਹੈ।
ਹਾਂ, ਕਾਫੀ ਸਸਤੀ ਗੱਡੀ ਹੈ।
ਹਾਂਜੀ ਹਾਂ, 90,000 ਰੁਪਇਆ ਦੱਸਿਆ ਇਹਨਾਂ ਨੇ ਮੈਨੂੰ ਤੇ ਮੈਂ ਬਾਜ਼ਾਰ ਦੇ ਵਿੱਚ ਵੀ ਪਹਿਲਾਂ ਪਤਾ ਕਰਕੇ ਆਇਆ, 6 ਮਾਡਲ ਗੱਡੀ ਮੈਨੂੰ ਘੱਟੋ ਘੱਟ ਲੱਖ ਸਵਾ ਲੱਖ ਦੇ ਬਾਜ਼ਾਰ ਦੇ ਵਿੱਚ ਰੇਟ ਦੱਸੇ ਗਏ ਨੇ। ਤੇ ਗੱਡੀ ਸਾਰੀ ਸਾਫ਼ ਹੈ, ਟਾਇਰ ਜਮੇ ਨਵੇਂ ਨੇ ਤੇ ਮਾਰਕੀਟ ਬਿਲਕੁਲ ਸਾਫ਼ ਹੈ ਬੰਦਿਆਂ ਦੀ ਗੁਰੂ ਨਾਨਕ ਕਾਰ ਬਾਜ਼ਾਰ ਹਾਂਜੀ ਹਾਂ, ਮੂਡ ਬਣਿਆ, ਮੂਡ ਲੈ ਕੇ ਹੀ ਜਾਵਾਂਗੇ ਜੀ, ਇੰਨੀ ਸਸਤੀ ਗੱਡੀ ਮਿਲਦੀ ਨਹੀਂ ਜੀ।
ਦੀ। ਉਹ ਮੂਡ ਬਣਾਇਆ ਲੈਣ ਦਾ? ਲੈ ਕੇ ਜਾਵਾਂਗੇ।
ਹਾਂਜੀ, ਬਾਕੀ ਮਾਰਕੀਟ ਇਹਨਾਂ ਦੀ ਸਾਫ਼ ਇੰਨੀ ਹੈ ਕਿ ਵਿਸ਼ਵਾਸ ਹੈ ਪੂਰਾ ਇਹਨਾਂ ਤੇ।
ਜੀ ਦੇਖਿਆ ਤੁਸੀਂ, ਗਾਹਕ ਪੱਕੇ ਨੇ, ਪਹਿਲਾਂ ਵੀ ਦੋ ਤਿੰਨ ਗੱਡੀਆਂ ਇਹਨਾਂ ਦੇ ਵਿਕਵਾ ਚੁੱਕੇ ਨੇ ਤੇ ਅੱਜ ਇਹਨਾਂ ਨੂੰ ਆਪ ਗੱਡੀ ਜੋ ਸੈਂਟਰੋ ਗੱਡੀ ਹੈ, CNG ਤੇ ਹੈ, ਪੈਟਰੋਲ ਤੇ ਹੈ, 90,000 ਦੀ ਮਿਲ ਰਹੀ ਹੈ, ਜਿਸ ਦੀ ਕੀਮਤ ਬਾਜ਼ਾਰ ਦੇ ਵਿੱਚ 1.25 ਲੱਖ ਤੋਂ ਵੀ ਉੱਪਰ ਹੈ। ਇਹ ਬਾਈ ਕਹਿੰਦੇ ਅੱਜ ਅਸੀਂ ਉਹ ਗੱਡੀ ਇਹਨਾਂ ਕੋਲੋਂ ਲੈ ਕੇ ਹੀ ਜਾਣੀ ਹੈ। ਬਾਈ ਜੀ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਆਪਣਾ ਜੋ ਗਾਹਕ ਨੇ ਸਾਡੇ ਗੱਡੀਆਂ ਦੇ ਸ਼ੌਕੀਨ ਨੇ, ਵੇਚਣ ਦੇ ਜਾਂ ਖਰੀਦਣ ਦੇ, ਜੋ ਉਹਨਾਂ ਨੂੰ ਤੁਸੀਂ ਆਪਣਾ ਐਡਰੈਸ ਤੇ ਆਪਣਾ ਫੋਨ ਨੰਬਰ ਜ਼ਰੂਰ ਸ਼ੇਅਰ ਕਰੋ ਜੀ।
ਹਾਂਜੀ, ਆਪਣਾ ਐਡਰੈਸ ਹੈਗਾ ਜੀ ਕਿਸ਼ਨਪੁਰਾ ਰੋਡ, ਨੀਅਰ ਚਿੰਤਪੁਰਨੀ ਮੰਦਿਰ, ਸੰਗਰੂਰ ਜੀ। ਇਹ ਆਪਣੇ ਮੋਬਾਈਲ ਨੰਬਰ ਬੋਰਡ ਬਾਈ ਜੀ ਸ਼ੋਅ ਕਰ ਦੇਣਗੇ ਦੋਨੇ ਮੋਬਾਈਲ ਨੰਬਰ। ਮੋਬਾਈਲ ਨੰਬਰ ਤੁਸੀਂ ਨੋਟ ਵੀ ਕਰ ਸਕਦੇ ਹੋ, 97801 02297। ਇਹ ਮੇਰਾ ਨੰਬਰ ਹੈ, ਇੱਕ ਬ੍ਰਦਰ ਦਾ ਨੰਬਰ ਤੇ ਮੇਰਾ ਨੰਬਰ ਤੇ ਐਡਰੈਸ ਤੁਹਾਡੇ ਸਾਹਮਣੇ ਉਰੇ ਬਿਲਡਿੰਗ ਸ਼ੋਅ ਕਰ ਰਹੀ ਹੈ ਜੀ। ਬਿਲਕੁਲ ਐਡਰੈਸ ਬਿਲਕੁਲ ਚਿੰਤਪੁਰਨੀ ਮੰਦਿਰ ਦੇ ਬਿਲਕੁਲ ਨਾਲ ਹੀ ਲੱਗਵਾਂ ਆਪਣਾ ਐਡਰੈਸ ਹੈ ਜੀ।
ਵੀਰ ਜੀ, ਜੇਕਰ ਗੱਲ ਕੀਤੀ ਜਾਵੇ ਗੱਡੀਆਂ ਦੀ, ਤਾਂ ਤੁਸੀਂ ਫਿਰ ਕਿਤੇ ਬਾਹਰਲੇ ਸ਼ਹਿਰਾਂ ਤੋਂ ਗੱਡੀ ਲੈ ਕੇ ਆਉਂਦੇ ਹੋ ਜਾਂ ਲੋਕਲ ਗੱਡੀਆਂ ਖਰੀਦੀਆਂ ਜਾਂਦੀਆਂ ਨੇ? ਜਿਵੇਂ ਚੰਡੀਗੜ੍ਹ ਸਾਫ਼ ਗੱਡੀ ਹੁੰਦੀ ਹੈ, ਜਿਵੇਂ ਹਨਾ ਪਟਿਆਲੇ ਗੱਡੀ ਸਾਫ਼ ਹੁੰਦੀ ਹੈਗੀ, ਅਜਿਹੀਆਂ ਥਾਵਾਂ ਤੋਂ ਗੱਡੀ ਖਰੀਦੀ ਜਾਂਦੀ ਹੈ ਕਿਉਂਕਿ ਲੋਕ ਉੱਧਰੇ ਵੱਲ ਬਾਹਲਾ ਭੱਜਦੇ ਨੇ।
ਹਾਂਜੀ, ਐਵੇਂ ਹੈ ਨਾ ਜੀ ਗੱਲ, ਗੱਡੀ ਤਾਂ ਜਿੱਥੇ ਮਰਜ਼ੀ ਲਓ, ਗੱਡੀ ਸਾਫ਼ ਮਿਲ ਹੀ ਜਾਂਦੀ ਹੈ, ਚਾਹੇ ਬਾਹਰੋਂ ਹੋਵੇ, ਉਹ ਤਾਂ ਆਪਣੇ ਉੱਪਰ ਹੈ ਜੀ, ਆਪਾਂ ਨੇ ਗੱਡੀ ਕਿਹੋ ਜਿਹੀ ਲੈਣੀ ਹੈ। ਆਪਾਂ ਲੈਣੀ ਸਾਫ਼ ਗੱਡੀ ਕਸਟਮਰ ਨੂੰ, ਜੇ ਬਾਹਰਲਾ ਨੰਬਰ ਆਪਾਂ ਤਾਂ ਲੈਣਾ ਜੇ ਗੱਡੀ ਬਿਲਕੁਲ ਸਾਫ਼ ਹੋਊਗੀ। ਜੇ ਬਾਹਰਲਾ ਨੰਬਰ ਆਪਾਂ ਨੂੰ ਕੋਈ ਜਰੀ ਮਿਲ ਜੇ, ਖਰਾਬ ਐਕਸੀਡੈਂਟ ਮਿਲ ਜੇ, ਉਹ ਆਪਾਂ ਗੱਡੀ ਨਹੀਂ ਲੈਂਦੇ। ਨੰਬਰ ਜਿੱਥੇ ਦਾ ਮਰਜ਼ੀ ਹੋਵੇ, ਸਾਨੂੰ ਕੋਈ ਪ੍ਰੋਬਲਮ ਨਹੀਂ ਹੁੰਦੀ। ਸਾਨੂੰ ਇਹ ਹੁੰਦਾ ਗੱਡੀ ਸਾਫ਼ ਹੋਵੇ, ਕਸਟਮਰ ਨੂੰ ਕੰਪਲੇਂਟ ਨਾ ਆਵੇ ਕੋਈ ਬਸ ਕਿਸੇ ਵੀ ਤਰ੍ਹਾਂ ਦੀ। ਆਪਾਂ ਉਹ ਪ੍ਰੋਵਾਈਡ ਕਰਾਂਗੇ ਅੱਜ ਦੇ ਟਾਈਮ ਕਸਟਮਰ ਨੂੰ ਬਸ।
ਹਾਂ ਜੀ, ਬਿਲਕੁਲ, ਬਹੁਤ ਹੀ ਸਾਫ਼ ਸੁਥਰਾ ਕੰਮਕਾਰ ਹੈ ਇਹਨਾਂ ਦਾ। ਗੱਡੀਆਂ ਵੀ ਕਾਫੀ ਖੜੀਆਂ ਨੇ, ਸੇਲਾਂ ਦਾ ਕੰਮ ਹੈ, ਗੱਡੀ ਸੇਲ ਕਰਦੇ ਨੇ। ਜੇਕਰ ਗੱਡੀ ਕਮਿਸ਼ਨ ਤੇ ਕਿਸੇ ਨੇ ਵਿਕਵਾਉਣੀ ਹੋਵੇ, ਉਹ ਵੀ ਵਿਕਵਾ ਦਿੰਦੇ ਨੇ। ਲੇਕਿਨ ਜੋ ਕੰਮਕਾਰ ਹੈ ਸੱਚਾਈ ਦਾ ਹੈ, ਜੋ ਵੀ ਗੱਲਬਾਤ ਹੈ ਸੱਚਾਈ ਦੱਸਦੇ ਹਨ ਕਿ ਗੱਡੀ 'ਚ ਆਹ ਕਮੀ ਪੇਸ਼ੀ ਹੈ, ਗੱਡੀ ਇੰਨੇ ਦੀ ਹੈ, ਉੱਥੋਂ ਇੰਨੇ ਦੀ ਮਿਲਦੀ ਹੈ। ਤਾਂ ਗੱਲ ਕੀਤੀ ਜਾਵੇ ਤਾਂ ਇਹਨਾਂ ਦੀ ਗੱਡੀਆਂ ਦੀ, ਗੱਡੀਆਂ ਬਹੁਤ ਹੀ ਸਸਤੀਆਂ ਵੇਚੀਆਂ ਜਾ ਰਹੀਆਂ ਹਨ। ਇਸੇ ਕਰਕੇ ਵੀਰ ਜੀ ਇੱਥੇ ਗੱਡੀ ਦੁਬਾਰਾ ਫੇਰ ਲੈਣ ਆਏ ਹਨ ਤੇ ਆਪਣਾ ਐਡਰੈਸ ਵੀ ਇਹਨਾਂ ਨੇ ਤੁਹਾਨੂੰ ਸ਼ੇਅਰ ਕੀਤਾ ਹੈ, ਫੋਨ ਨੰਬਰ ਵੀ ਸ਼ੇਅਰ ਕੀਤਾ ਹੈ। ਜੇਕਰ ਕਿਸੇ ਨੂੰ ਲੋੜ ਹੋਵੇ ਤਾਂ ਉੱਥੋਂ ਆ ਕੇ ਲੈ ਸਕਦਾ ਹੈ। ਸੰਗਰੂਰ ਤੋਂ ਕੈਮਰਾਮੈਨ ਜਤਿੰਦਰਪਾਲ ਲੋਟੇ ਦੇ ਨਾਲ ਗੁਰਵਿੰਦਰ ਸਿੰਘ, BGC news.